ਜੇ ਤੁਹਾਨੂੰ ਕਦੇ ਵੀ ਲਾਈਫ ਦੇ ਵਿੱਚ ਕੋਈ ਨੀਂਦ ਦੀ ਪ੍ਰੋਬਲਮ ਆਈ ਹੈ ਤਾਂ ਤੁਸੀਂ ਇਕੱਲੇ ਨਹੀਂ ਹੋ। ਬਹੁਤ ਸਾਰੇ ਲੋਕਾਂ ਨੂੰ ਨੀਂਦ ਦੀ ਪ੍ਰੋਬਲਮ ਆਉਂਦੀ ਹੈ। ਕਿਸੇ ਨੂੰ ਨੀਂਦ ਸਟਾਰਟ ਹੋਣ 'ਚ ਪ੍ਰੋਬਲਮ ਆਉਂਦੀ ਹੈ, ਕਿਸੇ ਨੂੰ ਨੀਂਦ ਮੇਨਟੇਨ ਕਰਨ 'ਚ ਪ੍ਰੋਬਲਮ ਰਹਿੰਦੀ ਹੈ ਤੇ ਕਿਸੇ ਦੀ ਸਵੇਰੇ ਜਾਗ ਜਲਦੀ ਖੁੱਲ੍ਹ ਜਾਂਦੀ ਹੈ ਤੇ ਬਾਡੀ ਨੂੰ ਪੂਰੀ ਰੈਸਟ ਨਹੀਂ ਮਿਲਦੀ। ਇਸ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ ਕਿ ਆਪਾਂ ਬਿਨਾਂ ਦਵਾਈ ਤੋਂ ਕਿਵੇਂ ਆਪਣੀ ਨੀਂਦ ਦੀ ਕੁਆਲਿਟੀ ਨੂੰ ਇੰਪਰੂਵ ਕਰ ਸਕਦੇ ਹਾਂ, ਨੀਂਦ ਦੀ ਡਿਊਰੇਸ਼ਨ ਨੂੰ ਕਿਵੇਂ ਵਧਾ ਸਕਦੇ ਹਾਂ। ਨੀਂਦ ਵਿੱਚ ਇੱਕ ਇਸ ਤਰ੍ਹਾਂ ਦਾ ਕਨਸੈਪਟ ਹੈ ਜਿਹਦੀ ਅਵੇਅਰਨੈਸ ਵਧਾਉਣ ਦੀ ਬਹੁਤ ਲੋੜ ਹੈ, ਜਿਹਨੂੰ ਕਹਿੰਦੇ ਨੇ ਸਲੀਪ ਹਾਈਜੀਨ। ਆਪਾਂ ਇਸ ਦੀ ਵੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਪ੍ਰੋਪਰ ਨੀਂਦ ਜੋ ਹੈ ਉਹ ਆਪਣੇ ਫਿਜ਼ੀਕਲ ਵੈਲਬੀਇੰਗ ਤੇ ਮਾਨਸਿਕ ਵੈਲਬੀਇੰਗ ਲਈ ਬਹੁਤ ਇੰਪੋਰਟੈਂਟ ਹੈ। ਜਿਹੜੇ ਪੇਸ਼ੈਂਟਸ ਨੂੰ ਲੰਬੇ ਟਾਈਮ ਤੱਕ ਸਲੀਪ ਦੀ ਪ੍ਰੋਬਲਮ ਰਹਿੰਦੀ ਹੈ, ਉਹਨਾਂ ਨੂੰ ਮੈਮਰੀ ਇਸ਼ੂਜ਼ ਆ ਜਾਂਦੇ ਨੇ, ਕਿਸੇ ਕੰਮ 'ਚ ਕੰਸੰਟਰੇਟ ਨਹੀਂ ਕਰ ਪਾਉਂਦੇ ਤੇ ਉਹਨਾਂ ਦਾ ਮੂਡ ਵੀ ਡਿਪਰੈਸ ਰਹਿਣ ਲੱਗ ਜਾਂਦਾ ਹੈ ਤੇ ਉਹਨਾਂ ਨੂੰ ਹੋਰ ਵੀ ਲੌਂਗ ਟਰਮ ਪ੍ਰੋਬਲਮਸ ਆ ਸਕਦੀਆਂ ਨੇ, ਜਿਵੇਂ ਹਾਰਟ ਦੀਆਂ, ਸ਼ੂਗਰ ਦੀਆਂ, ਬਲੱਡ ਪ੍ਰੈਸ਼ਰ ਦੀਆਂ। ਸੋ ਪ੍ਰੋਪਰ ਸਲੀਪ ਦੀ ਇੰਪੋਰਟੈਂਸ ਇੱਥੇ ਆਪਾਂ ਨੂੰ ਪਤਾ ਲੱਗਦੀ ਹੈ। ਤੇ ਜੇ ਤੁਸੀਂ ਆਪਣੀ ਨੀਂਦ ਇੰਪਰੂਵ ਕਰਨ ਦੇ ਵਿੱਚ ਕਾਮਯਾਬ ਹੁੰਦੇ ਹੋ ਤਾਂ ਇਸ ਦਾ ਤੁਹਾਡੀ ਲਾਈਫ ਦੇ ਵਿੱਚ ਬਹੁਤ ਪੋਜ਼ਿਟਿਵ ਇੰਪੈਕਟ ਹੋ ਸਕਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਸਲੀਪ ਹਾਈਜੀਨ ਬਾਰੇ। ਸਲੀਪ ਹਾਈਜੀਨ ਦਾ ਮਤਲਬ ਹੈ ਕਿ ਜੋ ਤੁਹਾਡੇ ਆਸ-ਪਾਸ ਦਾ ਐਨਵਾਇਰਮੈਂਟ ਹੈ, ਉਹਨੂੰ ਆਪਾਂ ਇਸ ਤਰ੍ਹਾਂ ਸੈੱਟ ਕਰਨਾ ਹੈ ਤੇ ਆਪਣੇ ਕੁਝ ਹੈਬਿਟਸ ਜੋ ਇਸ ਤਰ੍ਹਾਂ ਸੈੱਟ ਕਰਨੇ ਨੇ ਤੇ ਆਪਣਾ ਰੂਟੀਨ ਇਸ ਤਰ੍ਹਾਂ ਬਣਾਉਣਾ ਹੈ ਕਿ ਤੁਹਾਡੀ ਸਲੀਪ ਦੀ ਕੁਆਲਿਟੀ ਇੰਪਰੂਵ ਹੋ ਸਕੇ। ਸਭ ਤੋਂ ਪਹਿਲਾਂ ਹੈ ਕਿ ਸਲੀਪ ਦਾ ਫਿਕਸ ਸ਼ਡਿਊਲ ਰੱਖੋ, ਰੋਜ਼ ਸੇਮ ਟਾਈਮ ਤੇ ਸੌਵੋ ਤੇ ਸੇਮ ਟਾਈਮ ਤੇ ਉੱਠੋ, ਕਿਉਂਕਿ ਇਸ ਨਾਲ ਤੁਹਾਡੀ ਜੋ ਬਾਡੀ ਦਾ ਇੰਟਰਨਲ ਕਲੌਕ ਹੈ ਉਹ ਸੈੱਟ ਹੋ ਜਾਂਦਾ ਹੈ। ਤੇ ਜੇ ਤੁਸੀਂ ਅਲੱਗ-ਅਲੱਗ ਟਾਈਮਾਂ ਤੇ ਸੌਂਦੇ ਹੋ ਤੇ ਅਲੱਗ-ਅਲੱਗ ਟਾਈਮਾਂ ਤੇ ਉੱਠਦੇ ਹੋ ਰੋਜ਼, ਤੇ ਬਾਡੀ ਕਨਫਿਊਜ਼ ਹੋ ਜਾਂਦੀ ਹੈ ਤੇ ਬਾਡੀ ਨੂੰ ਨਹੀਂ ਪਤਾ ਲੱਗਦਾ ਕਿ ਕਦੋਂ ਨੀਂਦ ਆਵੇ, ਕਦੋਂ ਨਾ ਆਵੇ। ਸੋ ਈਵਨ ਜੇ ਤੁਸੀਂ ਵੀਕਐਂਡਸ ਤੇ, ਜਿਵੇਂ ਸੈਟਰਡੇ ਸੰਡੇ ਤੁਹਾਡੀ ਛੁੱਟੀ ਹੈ, ਤਾਂ ਵੀ ਸੇਮ ਸ਼ਡਿਊਲ ਮੇਨਟੇਨ ਕਰਨ ਦੀ ਕੋਸ਼ਿਸ਼ ਕਰੋ। ਦੂਸਰੀ ਚੀਜ਼ ਹੈ ਕਿ ਸੌਣ ਤੋਂ ਪਹਿਲਾਂ ਦਾ ਜੋ ਤੁਹਾਡਾ ਰੂਟੀਨ ਹੈ ਉਸ ਨੂੰ ਸੈੱਟ ਕਰੋ ਤੇ ਉਹਦੇ ਵਿੱਚ ਤੁਸੀਂ ਕੋਈ ਵੀ ਸਟ੍ਰੈਸਫੁਲ ਚੀਜ਼ਾਂ ਨਾ ਕਰੋ ਤੇ ਜੋ ਚੀਜ਼ਾਂ ਤੁਹਾਨੂੰ ਰਿਲੈਕਸ ਕਰਦੀਆਂ ਨੇ ਉਹ ਚੀਜ਼ਾਂ ਕਰੋ। ਜੇ ਤੁਹਾਨੂੰ ਪੜ੍ਹਨਾ ਪਸੰਦ ਹੈ ਤਾਂ ਤੁਸੀਂ ਪੜ੍ਹ ਸਕਦੇ ਹੋ ਕੁਝ ਵੀ, ਜੇ ਤੁਸੀਂ ਮੈਡੀਟੇਸ਼ਨ ਕਰਦੇ ਹੋ ਤਾਂ ਉਹ ਕਰ ਸਕਦੇ ਹੋ, ਜਾਂ ਕੋਈ ਵੀ ਰਿਲੈਕਸਿੰਗ ਐਕਟੀਵਿਟੀ ਜੋ ਤੁਹਾਨੂੰ ਪਸੰਦ ਹੈ ਉਹ ਤੁਸੀਂ ਸੌਣ ਤੋਂ ਪਹਿਲਾਂ ਕਰ ਸਕਦੇ ਹੋ। ਇਹਦੇ ਨਾਲ ਤੁਹਾਡੇ ਮਾਈਂਡ ਦੇ ਵਿੱਚ ਐਂਗਜ਼ਾਇਟੀ ਵਗੈਰਾ ਜੋ ਹੈ, ਜੋ ਦਿਮਾਗ ਦੇ ਵਿੱਚ ਰੇਸਿੰਗ ਥਾਟਸ ਨੇ, ਜੋ ਖਿਆਲ ਆਉਂਦੇ ਨੇ, ਉਹ ਘੱਟ ਆਉਣਗੇ ਤੇ ਤੁਹਾਨੂੰ ਬੈਟਰ ਨੀਂਦ ਆਊਗੀ। ਤੀਸਰੀ ਬਹੁਤ ਇੰਪੋਰਟੈਂਟ ਚੀਜ਼ ਹੈ ਕਿ ਦਿਨੇ ਘੱਟ ਸੌਵੋ। ਜੇ ਤੁਸੀਂ ਦੁਪਹਿਰੇ ਸੌਂਦੇ ਹੋ ਤਾਂ ਅੱਧੇ ਘੰਟੇ ਤੋਂ ਘੱਟ ਸੌਵੋ, ਕਿਉਂਕਿ ਜੇ ਤੁਸੀਂ ਦਿਨੇ ਜ਼ਿਆਦਾ ਸੌਂਦੇ ਹੋ ਤਾਂ ਤੁਹਾਨੂੰ ਰਾਤ ਨੂੰ ਨੀਂਦ ਦੀ ਪ੍ਰੋਬਲਮ ਆ ਸਕਦੀ ਹੈ। ਸੋ ਜੇ ਦਿਨੇ ਨੀਂਦ ਦੀ ਤੁਹਾਨੂੰ ਲੋੜ ਲੱਗਦੀ ਹੈ ਤਾਂ ਟਰਾਈ ਕਰੋ ਕਿ ਅੱਧੇ ਘੰਟੇ ਤੋਂ ਜ਼ਿਆਦਾ ਨਾ ਸੌਵੋ। ਤੁਹਾਡੇ ਬੈੱਡਰੂਮ ਦਾ ਐਨਵਾਇਰਮੈਂਟ ਜੋ ਸੌਣ ਤੋਂ ਪਹਿਲਾਂ ਹੈ ਉਹ ਵੀ ਬਹੁਤ ਵੱਡਾ ਰੋਲ ਪਲੇ ਕਰਦਾ ਹੈ ਇਸ ਚੀਜ਼ ਦੇ ਵਿੱਚ। ਸੋ ਉਹਦੇ ਬਾਰੇ ਵੀ ਆਪਾਂ ਡਿਸਕਸ ਕਰਦੇ ਹਾਂ। ਇਹਦੇ ਵਿੱਚ ਸਭ ਤੋਂ ਪਹਿਲਾਂ ਇਹ ਹੈ ਕਿ ਤੁਸੀਂ ਆਪਣਾ ਰੂਮ ਠੰਡਾ ਰੱਖੋ ਤੇ ਰੂਮ ਆਪਣਾ ਡਾਰਕ ਰੱਖੋ ਤੇ ਲਾਈਟਾਂ ਵਗੈਰਾ, ਜ਼ਿਆਦਾ ਬ੍ਰਾਈਟ ਲਾਈਟਾਂ ਜਾਂ ਜ਼ਿਆਦਾ ਸਟਰੋਂਗ ਲਾਈਟਾਂ ਕਮਰੇ ਦੇ ਵਿੱਚ ਨਾ ਚਲਾ ਕੇ ਰੱਖੋ। ਤੇ ਜੇ ਫਿਰ ਵੀ ਤੁਹਾਨੂੰ ਆਸ-ਪਾਸ ਦੀ ਲਾਈਟ ਤੰਗ ਕਰਦੀ ਆ, ਤੁਸੀਂ ਅੱਖਾਂ ਤੇ ਕੱਪੜਾ ਰੱਖ ਸਕਦੇ ਹੋ ਤੇ ਜਾਂ ਫਿਰ ਅੱਖਾਂ ਤੇ ਸਲੀਪ ਮਾਸਕ ਆਉਂਦਾ ਹੈ ਅੱਖਾਂ ਢੱਕਣ ਵਾਲਾ, ਉਹ ਵਰਤ ਸਕਦੇ ਹੋ। ਲਾਈਟ ਦਾ ਨੀਂਦ ਨਾਲ ਸਿੱਧਾ ਕਨੈਕਸ਼ਨ ਹੈ, ਕਿਉਂਕਿ ਆਪਣੀ ਬਾਡੀ ਦਾ ਸ਼ੁਰੂ ਤੋਂ ਹੀ ਸੂਰਜ ਦੇ ਨਾਲ ਰਿਲੇਸ਼ਨ ਹੈ। ਆਪਣੀ ਬਾਡੀ ਦਾ ਜੋ ਸਰਕੇਡੀਅਨ ਰਿਦਮ ਆਉਂਦਾ ਹੈ ਜਾਂ ਫਿਰ ਸਲੀਪ ਰਿਦਮ ਕਹਿ ਲਓ, ਉਹ ਸਨ ਦੇ ਹਿਸਾਬ ਨਾਲ ਹੁੰਦਾ ਹੈ। ਤੇ ਜਦੋਂ ਸਨ ਨਿਕਲਦਾ ਹੈ ਸਵੇਰੇ ਜਾਂ ਫਿਰ ਚਾਨਣ ਹੁੰਦਾ ਹੈ ਤਾਂ ਬਾਡੀ ਨੂੰ ਆਪਣੇ ਆਪ ਸਿਗਨਲ ਜਾਂਦਾ ਹੈ ਤੇ ਬਾਡੀ ਆਪਣੀ ਜਾਗਣਾ ਸ਼ੁਰੂ ਕਰ ਦਿੰਦੀ ਹੈ ਤੇ ਆਪਣਾ ਬ੍ਰੇਨ ਵੀ ਜਾਗਣਾ ਸ਼ੁਰੂ ਕਰ ਦਿੰਦਾ ਹੈ।
ਤੇ ਰਾਤ ਨੂੰ ਜਦੋਂ ਹਨੇਰਾ ਹੁੰਦਾ ਹੈ ਤਾਂ ਬਾਡੀ ਨੂੰ ਸਿਗਨਲ ਜਾਂਦਾ ਹੈ ਕਿ ਹੁਣ ਸੌਣ ਦਾ ਟਾਈਮ ਹੋ ਗਿਆ ਹੈ। ਸੋ ਲਾਈਟ ਨਾਲ ਸਿੱਧਾ ਰਿਲੇਸ਼ਨ ਹੈ ਨੀਂਦ ਦਾ। ਸੋ ਇਸ ਚੀਜ਼ ਨੂੰ ਵੀ ਜੇ ਆਪਾਂ ਡਿਸਟਰਬ ਕਰਦੇ ਹਾਂ ਤਾਂ ਪ੍ਰੋਬਲਮ ਆ ਜਾਂਦੀ ਹੈ। ਜਿਵੇਂ ਕਈ ਲੋਕ ਰਾਤ ਦੀਆਂ ਸ਼ਿਫਟਾਂ ਲਾਉਂਦੇ ਨੇ, ਉਹਨਾਂ ਨੂੰ ਇਸ ਕਰਕੇ ਕਾਫੀ ਪ੍ਰੋਬਲਮ ਆ ਜਾਂਦੀ ਹੈ ਕਿਉਂਕਿ ਉਹਨਾਂ ਦਾ ਸਲੀਪ ਸਾਈਕਲ ਬਿਲਕੁਲ ਉਲਟਾ ਹੋ ਜਾਂਦਾ ਹੈ। ਦੂਸਰੀ ਚੀਜ਼ ਹੈ ਕਿ ਸ਼ੋਰ ਸ਼ਰਾਬਾ ਅਵੋਇਡ ਕਰੋ, ਇੱਕ ਦੂਜੇ ਦੀ ਨੀਂਦ ਦੀ ਰਿਸਪੈਕਟ ਕਰੋ। ਘਰੇ ਟਰਾਈ ਕਰੋ ਕਿ ਸਾਰੇ ਪਰਿਵਾਰ ਦੇ ਮੈਂਬਰਾਂ ਦਾ ਸੌਣ ਦਾ ਸੇਮ ਟਾਈਮ ਹੋਵੇ ਤਾਂ ਕਿ ਇੱਕ ਦੂਜੇ ਦੀ ਆਵਾਜ਼ ਦੇ ਨਾਲ ਇੱਕ ਦੂਜੇ ਦੀ ਨੀਂਦ ਡਿਸਟਰਬ ਨਾ ਹੋਵੇ। ਇਹ ਵੀ ਇੰਪੋਰਟੈਂਟ ਚੀਜ਼ ਹੈ। ਤੁਹਾਡਾ ਜੋ ਬੈੱਡ ਹੈ, ਗੱਦੇ ਤੇ ਸਿਰਹਾਣੇ ਨੇ, ਇਹ ਵੀ ਸਾਰੇ ਕੰਫਰਟੇਬਲ ਹੋਣੇ ਚਾਹੀਦੇ ਨੇ ਤਾਂ ਕਿ ਤੁਸੀਂ ਰਿਲੈਕਸਿੰਗ ਸਲੀਪ ਲੈ ਸਕੋ। ਸੌਣ ਤੋਂ ਪਹਿਲਾਂ ਟਰਾਈ ਕਰੋ ਕਿ ਕੋਈ ਵੀ ਸਕਰੀਨ ਵਾਲੀਆਂ ਚੀਜ਼ਾਂ ਨਾ ਚਲਾਓ, ਕਿਉਂਕਿ ਜੋ ਫੋਨ ਦੀ ਸਕਰੀਨ ਹੈ ਜਾਂ ਟੀਵੀ ਦੀ ਸਕਰੀਨ ਹੈ ਜਾਂ ਲੈਪਟਾਪ ਦੀ ਸਕਰੀਨ ਹੈ, ਇਹਦੇ ਵਿੱਚ ਬਲੂ ਲਾਈਟ ਹੁੰਦੀ ਹੈ, ਉਹ ਤੁਹਾਡੇ ਸਲੀਪ ਸਾਈਕਲ ਨਾਲ ਜਾਂ ਸਲੀਪ ਰਿਦਮ ਨਾਲ ਇੰਟਰਫੇਅਰ ਕਰ ਸਕਦੇ ਨੇ। ਸੋ ਇਹ ਵੀ ਇੱਕ ਅੱਜ ਦੇ ਜ਼ਮਾਨੇ ਵਿੱਚ ਧਿਆਨ ਰੱਖਣ ਦੀ ਲੋੜ ਹੈ। ਤੁਸੀਂ ਦਿਨੇ ਕੀ ਕਰਦੇ ਹੋ, ਤੁਹਾਡੇ ਡੇ ਟਾਈਮ ਹੈਬਿਟਸ ਕੀ ਨੇ, ਉਹ ਵੀ ਡਿਟਰਮਾਈਨ ਕਰਦੇ ਨੇ ਕਿ ਤੁਹਾਨੂੰ ਰਾਤ ਨੂੰ ਨੀਂਦ ਕਿਸ ਤਰ੍ਹਾਂ ਦੀ ਆਊਗੀ। ਸੋ ਉਹਦੇ ਬਾਰੇ ਵੀ ਆਪਾਂ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਸੌਣ ਤੋਂ ਪਹਿਲਾਂ ਜ਼ਿਆਦਾ ਹੈਵੀ ਮੀਲਸ ਨਾ ਲਓ, ਜ਼ਿਆਦਾ ਪੇਟ ਭਰ ਕੇ ਖਾਣਾ ਨਾ ਖਾਓ। ਦੂਸਰੀ ਚੀਜ਼ ਹੈ ਕਿ ਕੌਫੀ ਵਗੈਰਾ ਜੋ ਹੈ ਜਾਂ ਹੋਰ ਕੈਫੀਨ ਵਾਲੀਆਂ ਚੀਜ਼ਾਂ ਨੇ, ਉਹ ਤੁਸੀਂ ਸੌਣ ਦੇ ਟਾਈਮ ਦੇ ਨੇੜੇ ਨਾ ਲਓ, ਕਿਉਂਕਿ ਜੋ ਕੈਫੀਨ ਹੈ ਉਹ ਆਪਣੇ ਬਲੱਡ ਦੇ ਵਿੱਚ ਘੱਟੋ ਘੱਟ 8 ਘੰਟੇ ਰਹਿ ਸਕਦੀ ਹੈ ਤੇ ਕੈਫੀਨ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਾਂ ਨੂੰ ਜਗਾਉਂਦੀ ਹੈ, ਆਪਾਂ ਨੂੰ ਹੋਰ ਅਲਰਟ ਕਰਦੀ ਹੈ। ਸੋ ਜੇ ਤੁਸੀਂ ਕੌਫੀ ਵਗੈਰਾ ਪੀਣ ਦੇ ਸ਼ੌਕੀਨ ਹੋ ਤਾਂ ਦੁਪਹਿਰੇ ਪੀ ਲਓ, ਉਸ ਤੋਂ ਬਾਅਦ ਨਾ ਪੀਓ, ਤਾਂ ਤੁਹਾਨੂੰ ਨੀਂਦ ਦੇ ਵਿੱਚ ਡਿਸਟਰਬੈਂਸ ਘੱਟ ਤੋਂ ਘੱਟ ਹੋਵੇ। ਤੇ ਜੋ ਸ਼ਰਾਬ ਹੈ, ਬਹੁਤ ਲੋਕ ਸੌਣ ਦੇ ਲਈ ਸ਼ਰਾਬ ਪੀਂਦੇ ਨੇ, ਇਹ ਵੀ ਲੌਂਗ ਟਰਮ ਦੇ ਵਿੱਚ ਤੁਹਾਡੀ ਸਲੀਪ ਨੂੰ ਡਿਸਟਰਬ ਕਰ ਸਕਦੀ ਹੈ, ਤੁਹਾਡਾ ਸਲੀਪ ਰਿਦਮ ਖਰਾਬ ਕਰ ਸਕਦੀ ਹੈ। ਤੇ ਸ਼ਰਾਬ ਦੀ ਇੱਕ ਹੋਰ ਪ੍ਰੋਬਲਮ ਹੈ ਕਿ ਹੌਲੀ ਹੌਲੀ ਤੁਹਾਡੀ ਡੋਜ਼ ਵੱਧਦੀ ਜਾਊਗੀ, ਕਿਉਂਕਿ ਬਾਡੀ ਦੇ ਵਿੱਚ ਟੋਲਰੈਂਸ ਡਿਵੈਲਪ ਹੋ ਜਾਂਦੀ ਹੈ ਤੇ ਜਿੰਨੀ ਨੀਂਦ ਤੁਹਾਨੂੰ ਪਹਿਲਾਂ ਘੱਟ ਅਮਾਊਂਟ ਨਾਲ ਆਉਂਦੀ ਸੀ, ਉਹ ਹੁਣ ਤੁਹਾਨੂੰ ਜ਼ਿਆਦਾ ਅਮਾਊਂਟ ਨਾਲ ਆਊਗੀ। ਸੋ ਇਹ ਟਾਈਮ ਦੇ ਨਾਲ ਵੱਧਦੀ ਜਾਂਦੀ ਹੈ। ਸ਼ਰਾਬ ਦਾ ਸਹਾਰਾ ਲੈਣ ਦਾ ਕੋਈ ਫਾਇਦਾ ਨਹੀਂ ਹੈ, ਉਸ ਤੋਂ ਬੈਟਰ ਹੈ ਕਿ ਜੋ ਨੀਂਦ ਦਾ ਕਾਰਨ ਹੈ ਉਸ ਦਾ ਹੱਲ ਕਰੀਏ। ਜਿਹੜੇ ਲੋਕ ਸਮੋਕਿੰਗ ਕਰਦੇ ਨੇ ਜਾਂ ਫਿਰ ਤੰਬਾਕੂ ਖਾਂਦੇ ਨੇ, ਤੰਬਾਕੂ ਦੇ ਵਿੱਚ ਨਿਕੋਟਿਨ ਹੁੰਦੀ ਹੈ, ਉਹ ਵੀ ਇੱਕ ਸਟਿਮੂਲੈਂਟ ਹੈ, ਤਾਂ ਉਹ ਵੀ ਨੀਂਦ ਨੂੰ ਡਿਸਟਰਬ ਕਰ ਸਕਦਾ ਹੈ। ਸੋ ਸ਼ਰਾਬ ਤੇ ਤੰਬਾਕੂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰੋ ਤੇ ਉਹਦੇ ਨਾਲ ਵੀ ਤੁਹਾਡੀ ਸਲੀਪ ਦੀ ਕੁਆਲਿਟੀ ਇੰਪਰੂਵ ਹੋ ਸਕਦੀ ਹੈ। ਇੱਕ ਹੋਰ ਬਹੁਤ ਇੰਪੋਰਟੈਂਟ ਚੀਜ਼ ਜੋ ਤੁਹਾਡੇ ਸਲੀਪ ਸਾਈਕਲ ਨੂੰ ਸੈੱਟ ਕਰ ਸਕਦੀ ਹੈ, ਉਹ ਹੈ ਬਾਹਰ ਜਾ ਕੇ ਸੂਰਜ ਦੇ ਵਿੱਚ, ਚਾਨਣ ਦੇ ਵਿੱਚ ਜਾਓ, ਤਾਂ ਕਿ ਤੁਹਾਡੀ ਬਾਡੀ ਨੂੰ ਸਿਗਨਲ ਜਾਵੇ ਤੇ ਬਾਡੀ ਦਾ ਜੋ ਸਲੀਪ ਰਿਦਮ ਹੈ ਉਹ ਸੈੱਟ ਹੋ ਜਾਵੇ। ਕਿਉਂਕਿ ਜੋ ਬਾਡੀ ਦਾ ਇੰਟਰਨਲ ਕਲੌਕ ਹੈ, ਉਸ ਨੂੰ ਆਪਾਂ ਇਹੀ ਆਦਤ ਪਾਉਣੀ ਹੈ ਕਿ ਚਾਨਣ ਦੇ ਵਿੱਚ ਜਾਗਣਾ ਹੈ ਤੇ ਹਨੇਰੇ ਦੇ ਵਿੱਚ ਸੌਣਾ ਹੈ। ਸੋ ਇਹ ਸਿਗਨਲ ਤੁਹਾਡਾ ਸੈੱਟ ਹੋ ਸਕਦਾ ਹੈ ਜੇ ਤੁਸੀਂ ਰੈਗੂਲਰਲੀ ਡੇਲੀ ਸਨ ਦੇ ਵਿੱਚ ਜਾਓ ਤੇ ਬਾਹਰ ਨਿਕਲੋ, ਨੈਚੁਰਲ ਚਾਨਣ ਦੇ ਵਿੱਚ, ਨੈਚੁਰਲ ਲਾਈਟ ਦੇ ਵਿੱਚ ਜਾਓ ਤੇ ਬਾਡੀ ਦਾ ਇੰਟਰਨਲ ਕਲੌਕ ਸੈੱਟ ਕਰੋ। ਜੇ ਤੁਸੀਂ ਦਿਨੇ ਵੀ ਹਨੇਰੇ ਕਮਰੇ ਦੇ ਵਿੱਚ ਬੈਠੇ ਰਹਿੰਦੇ ਹੋ ਤੇ ਸਕਰੀਨ ਤੇ ਕੰਮ ਕਰਦੇ ਰਹਿੰਦੇ ਹੋ ਤੇ ਰਾਤ ਨੂੰ ਵੀ ਹਨੇਰਾ ਹੈ, ਤਾਂ ਬਾਡੀ ਨੂੰ ਇਹ ਪਤਾ ਲੱਗਣਾ ਹੀ ਬੰਦ ਹੋ ਜਾਂਦਾ ਹੈ ਕਿ ਚਾਨਣ ਕਦੋਂ ਹੈ, ਦਿਨ ਕਦੋਂ ਹੈ ਤੇ ਰਾਤ ਕਦੋਂ ਹੈ, ਕਿਉਂਕਿ ਕਮਰੇ ਦੇ ਵਿੱਚ ਤਾਂ ਦਿਨੇ ਵੀ ਓਨਾ ਹੀ ਚਾਨਣ ਹੈ ਤੇ ਰਾਤ ਨੂੰ ਵੀ ਓਨਾ ਹੀ ਚਾਨਣ ਹੈ। ਇਸ ਤੋਂ ਇਲਾਵਾ ਤੁਸੀਂ ਸੌਣ ਤੋਂ ਪਹਿਲਾਂ ਕੁਝ ਰਿਲੈਕਸੇਸ਼ਨ ਐਕਸਰਸਾਈਜ਼ਸ ਕਰ ਸਕਦੇ ਹੋ, ਜਿਵੇਂ ਤੁਸੀਂ ਬਰੀਥਿੰਗ ਐਕਸਰਸਾਈਜ਼ ਸਿੱਖ ਸਕਦੇ ਹੋ ਤੇ ਉਹ ਕਰ ਸਕਦੇ ਹੋ, ਉਹਦੇ ਨਾਲ ਤੁਹਾਡਾ ਮਾਈਂਡ ਰਿਲੈਕਸ ਹੋਊਗਾ। ਜਾਂ ਫਿਰ ਤੁਸੀਂ ਮੈਡੀਟੇਸ਼ਨ ਜੇ ਕਰਦੇ ਹੋ ਤਾਂ ਜਾਂ ਕੋਈ ਪਾਠ ਕਰਦੇ ਹੋ ਤਾਂ ਉਹਦੇ ਨਾਲ ਵੀ ਤੁਹਾਡਾ ਮਾਈਂਡ ਰਿਲੈਕਸ ਹੋ ਸਕਦਾ ਹੈ। ਉਹ ਤੁਸੀਂ ਆਪਣੇ ਹਿਸਾਬ ਨਾਲ ਆਪਣੀ ਟੈਕਨੀਕ ਸੈੱਟ ਕਰ ਸਕਦੇ ਹੋ ਕਿ ਤੁਹਾਡਾ ਮਾਈਂਡ ਕਿਸ ਚੀਜ਼ ਨਾਲ ਰਿਲੈਕਸ ਹੁੰਦਾ ਹੈ। ਜੇ ਤੁਸੀਂ ਇਹ ਸਾਰੀਆਂ ਚੀਜ਼ਾਂ ਕਰ ਲੈਂਦੇ ਹੋ ਤੇ ਤਾਂ ਵੀ ਤੁਹਾਨੂੰ ਨੀਂਦ ਦੀ ਪ੍ਰੋਬਲਮ ਰਹਿੰਦੀ ਹੈ, ਫਿਰ ਇਹ ਟਾਈਮ ਹੈ ਕਿ ਤੁਸੀਂ doctor ਨੂੰ ਜਾ ਕੇ ਮਿਲੋ, ਕਿਉਂਕਿ ਹੋ ਸਕਦਾ ਹੈ ਪ੍ਰੋਬਲਮ ਬਿਨਾਂ doctor ਦੀ ਹੈਲਪ ਤੋਂ ਸੈੱਟ ਨਾ ਆਵੇ, ਕਿਉਂਕਿ ਨੀਂਦ ਦੀ ਪ੍ਰੋਬਲਮ ਦੇ ਕਾਰਨ ਬਹੁਤ ਸਾਰੇ ਹੋ ਸਕਦੇ ਨੇ, ਜਿਵੇਂ ਐਂਗਜ਼ਾਇਟੀ ਹੋ ਗਿਆ, ਡਿਪਰੈਸ਼ਨ ਹੋ ਗਿਆ, ਜਾਂ ਫਿਰ ਕੁਝ ਸਲੀਪ ਦੀਆਂ ਬਿਮਾਰੀਆਂ ਹੁੰਦੀਆਂ ਨੇ, ਜਿਵੇਂ ਨਾਰਕੋਲੈਪਸੀ ਹੋ ਗਈ, ਉਹਦੇ ਵਿੱਚ ਦਿਨੇ ਜ਼ਿਆਦਾ ਨੀਂਦ ਆਉਂਦੀ ਹੈ ਪੇਸ਼ੈਂਟ ਨੂੰ, ਜਾਂ ਫਿਰ ਸਲੀਪ ਐਪਨੀਆ ਹੋ ਗਿਆ, ਉਹਦੇ ਵਿੱਚ ਵੀ ਦਿਨੇ ਨੀਂਦ ਆਉਂਦੀ ਰਹਿੰਦੀ ਹੈ ਤੇ ਰਾਤ ਨੂੰ ਨੀਂਦ ਬਾਰ-ਬਾਰ ਖੁੱਲ੍ਹਦੀ ਰਹਿੰਦੀ ਹੈ। ਸੋ ਕਈ ਵਾਰ ਇਸ ਤਰ੍ਹਾਂ ਦੀ ਬਿਮਾਰੀਆਂ ਹੁੰਦੀਆਂ ਨੇ ਜੋ ਆਪਾਂ ਨੂੰ ਨਹੀਂ ਪਤਾ ਹੁੰਦੀਆਂ ਤੇ ਉਹ ਫਿਰ ਸਲੀਪ ਸਟੱਡੀ ਕਰਕੇ ਪਤਾ ਲੱਗ ਜਾਂਦੀਆਂ ਨੇ, ਜਾਂ ਹੋਰ ਟੈਸਟ ਹੁੰਦੇ ਨੇ ਸਲੀਪ ਵਾਲੇ, ਉਹ ਕਰਕੇ ਪਤਾ ਲੱਗ ਜਾਂਦੀਆਂ ਨੇ। ਸੋ ਇਹਨਾਂ ਕੇਸਾਂ ਦੇ ਵਿੱਚ doctor ਨੂੰ ਮਿਲਣਾ ਜ਼ਰੂਰੀ ਹੋ ਜਾਂਦਾ ਹੈ। ਮੈਂ ਇਹੀ ਕਹਿਣਾ ਚਾਹੂੰਗਾ ਕਿ ਚੰਗੀ ਸਲੀਪ ਇੱਕ ਹੈਬਿਟ ਹੈ ਤੇ ਇਸ ਨੂੰ ਬਿਲਡ ਕਰਨ ਦੇ ਵਿੱਚ ਟਾਈਮ ਲੱਗ ਸਕਦਾ ਹੈ। ਸੋ ਪੇਸ਼ੈਂਸ ਨਾਲ ਸਾਰੀਆਂ ਟੈਕਨੀਕਸ ਫੋਲੋ ਕਰੋ ਤੇ ਹੌਲੀ ਹੌਲੀ ਤੁਹਾਡਾ ਸਲੀਪ ਸਾਈਕਲ ਸੈੱਟ ਹੋ ਜਾਊਗਾ ਤੇ ਤੁਹਾਨੂੰ ਰੈਗੂਲਰ ਨੀਂਦ ਬਿਨਾਂ ਕਿਸੇ ਦਵਾਈ ਤੋਂ ਆਉਣੀ ਸ਼ੁਰੂ ਹੋ ਜਾਊਗੀ। ਬਾਕੀ ਜੇ ਹੋਰ ਕੋਈ ਅੰਡਰਲਾਈਂਗ ਪ੍ਰੋਬਲਮਸ ਨੇ ਜੋ ਤੁਹਾਨੂੰ ਨੀਂਦ ਦੀ ਪ੍ਰੋਬਲਮ ਕਰ ਰਹੀਆਂ ਨੇ, ਤੇ ਉਹ doctor ਕੋਲੇ ਜਾ ਕੇ ਹੀ ਤੁਸੀਂ ਹੱਲ ਕਰਵਾ ਸਕਦੇ ਹੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਹ ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਸ਼ੇਅਰ ਕਰੋ ਤੇ ਆਪਣੇ ਫਰੈਂਡਸ ਨਾਲ ਜਾਂ ਫੈਮਿਲੀ ਨਾਲ ਵੀ ਆਪਣੇ WhatsApp groups ਦੇ ਵਿੱਚ ਵੀ ਸ਼ੇਅਰ ਕਰੋ। Thank you so much.